ਫਿਰੋਜ਼ਪੁਰ ਦੇ ਪਿੰਡ ਸ਼ੇਰਖਾ ਦੇ ਵਿੱਚ ਵੱਡਾ ਐਕਸ਼ਨ ਲਿਆ ਗਿਆ। ਪੁਲਿਸ ਤੇ ਪ੍ਰਸ਼ਾਸਨ ਨੇ ਪੀਲਾ ਪੰਜਾ ਚਲਾਇਆ, ਜੇਸੀਬੀ ਦੇ ਨਾਲ ਨਸ਼ਾ ਤਸਕਰ ਦਾ ਘਰ ਤੋੜਿਆ ਗਿਆ। ਤਾਂ 10 ਮਰਲੇ ਜ਼ਮੀਨ ਤੇ ਕਬਜ਼ਾ ਕਰਕੇ ਘਰ ਬਣਾਇਆ ਗਿਆ ਸੀ। ਘਰ ਦੇ ਮਾਲਕ ਦੋ ਭਰਾਵਾਂ ਤੇ ਕਈ ਕੇਸ ਦਰਜ ਨੇ। ਤਾਂ ਦੋਹਾਂ ਨੇ ਨਸ਼ਾ ਵੇਚ ਕੇ ਘਰ ਬਣਾਇਆ ਸੀ। ਤਾਂ ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਦੋਹਾਂ ਦੇ ਵੱਲੋਂ ਨਸ਼ਾ ਵੇਚ ਕੇ ਘਰ ਬਣਾਇਆ ਗਿਆ, ਜਿਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਹੁਣ ਕਾਰਵਾਈ ਕੀਤੀ ਗਈ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਇਹ ਕਾਰਵਾਈ ਕੀਤੀ ਗਈ ਹੈ। ਇਹਨਾਂ ਨਸ਼ਾ ਤਸਕਰਾਂ ਦੇ ਘਰ ਤੇ ਪੀਲਾ ਪੰਜਾ ਚਲਾਇਆ ਗਿਆ। 10 ਮਰਲੇ ਜ਼ਮੀਨ ਤੇ ਕਬਜ਼ਾ ਕਰਕੇ ਇਹਨਾਂ ਦੇ ਵੱਲੋਂ ਇਹ ਘਰ ਬਣਾਇਆ ਗਿਆ ਸੀ, ਜਿਸ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਹੁਣ ਐਕਸ਼ਨ ਲਿਆ ਗਿਆ ਹੈ। ਦੋਹਾਂ ਨੇ ਨਸ਼ਾ ਵੇਚ ਕੇ ਜੋ ਹੈ ਘਰ ਬਣਾਇਆ ਸੀ। ਦੋ ਭਰਾਵਾਂ ਦਾ ਇਹ ਘਰ ਦੱਸਿਆ ਜਾ ਰਿਹਾ ਹੈ। 10 ਮਰਲੇ ਦੀ ਜ਼ਮੀਨ ਤੇ ਕਬਜ਼ਾ ਕਰਕੇ ਇਹਨਾਂ ਨੇ ਘਰ ਬਣਾਇਆ ਹੈ। ਤਾਂ ਪੁਲਿਸ ਨੇ ਐਕਸ਼ਨ ਲੈਂਦੇ ਹੋਏ ਇਹਨਾਂ ਦੇ ਘਰ ਤੇ ਪੀਲਾ ਪੰਜਾ ਚਲਾਇਆ। ਤਾਂ ਦੋਹਾਂ ਨੇ ਨਸ਼ਾ ਵੇਚ ਕੇ ਘਰ ਬਣਾਇਆ ਸੀ। ਤਾਂ ਪੰਜਾਬ ਪੁਲਿਸ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਯੁੱਧ ਨਸ਼ੇ ਵਿਰੁੱਧ ਦੇ ਤਹਿਤ ਇਹ ਕਾਰਵਾਈ ਕੀਤੀ ਜਾ ਰਹੀ ਹੈ।
मैं तो बतौर ड्यूटी मजिस्ट्रेट आया हूँ, कोई लॉ एंड ऑर्डर की प्रॉब्लम ना आ जाए, लेकिन जो ये बिल्डिंग बनी हुई है, ये 10 मरला का नाजायज कब्जा है, इसका कब्जा लिया जाएगा। ये शेर खां पिंड है, गांव है, ये पंचायत की प्रॉपर्टी है और जो ओनर है उसको 5 मरले की अलॉटमेंट है, लेकिन उसने कब्जा 15 मरले पे किया हुआ है।
ਕਬਜ਼ਾ ਲੈ ਸਕਦੇ ਹੈਗੇ ਆ, ਕਬਜ਼ਾ ਲੈ ਡਿਮੋਲਿਸ਼ ਨਹੀਂ ਕਰ ਸਕਦੇ ਐਜ਼ ਪਰ ਲਾਅ।
ਜੀ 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 ਹੂੰ
ਕਬਜ਼ਾ ਲੈਣਾ ਹੈਗਾ ਲੈ ਲੈਣਾ, ਅਸੀਂ ਅਪੀਲ ਪਾ ਦਾਂਗੇ 45 ਦਿਨ ਦੇ ਅੰਦਰ, 45 ਦਿਨ ਦਾ।
ਜੀ। ਕਿੰਨੇ ਦਿਨ ਦਾ ਪੀਰੀਅਡ ਹੁੰਦਾ ਇਹਦੇ ਵਿੱਚ? 45। 45 ਦਿਨ, ਮਤਲਬ ਇਹਨਾਂ ਨੂੰ ਅਪੀਲ ਪਾਉਣ ਦਾ।
ਬਿਲਕੁਲ ਬਿਲਕੁਲ
ਇਹ ਅੱਜ ਸਿਰਫ ਜਿਹੜਾ ਕਬਜ਼ਾ ਲੈ ਸਕਦੇ ਜੀ?
ਬਿਲਕੁਲ, ਜੇ ਲੈਣਾ ਚਾਹੇ। ਵੈਸੇ ਤਾਂ ਸਾਨੂੰ ਕੋਈ ਨੋਟਿਸ ਨਹੀਂ ਮਿਲਿਆ। ਜੇ ਇਹ ਕਹਿ ਰਹੇ ਕਿ ਨੋਟਿਸ ਦਿੱਤਾ ਹੈਗਾ ਪਰ ਕੋਈ ਲੈਣ ਵਾਲਾ ਨਹੀਂ ਸੀਗਾ।
ਕਾਰਵਾਈ ਕੀਤੀ ਜਾ ਰਹੀ ਤੇ ਕਿੱਥੇ ਕਾਰਵਾਈ ਸਰ ਹੋਈ ਹੈ?
ਇਹਦੀ ਇੱਥੇ ਸ਼ੇਰ ਖਾਂ ਪਿੰਡ ਦੇ ਵਿੱਚ ਜੀ ਸਾਡੇ ਤੋਂ ਉਹਨਾਂ ਨੇ ਪੁਲਿਸ ਹੈਲਪ ਮੰਗੀ ਹੈ, ਜਿਹੜੀ ਰੈਵਨਿਊ ਅਥਾਰਟੀਜ਼ ਵੱਲੋਂ ਜਿਹੜੀ ਇੱਕ ਇਹਨਾਂ ਦੀ ਸਰਕਾਰੀ ਜਗ੍ਹਾ ਤੇ ਜਿੱਥੇ ਇਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ। ਤੇ ਇੱਥੇ ਇਹ ਆ ਸਾਹਮਣੇ ਆਉਂਦਾ ਵੀ ਇਹ ਬੰਦੇ ਪਹਿਲਾਂ ਵੀ ਡਰੱਗਸ ਦੇ ਵਿੱਚ ਵੇਚਣ ਦੇ ਵਿੱਚ ਸ਼ਾਮਲ ਹੈ। ਇਹਦੇ ਵਿੱਚ ਸੁਖਦੇਵ ਸਿੰਘ ਅਲੀਅਸ ਸੁੱਖਾ ਤੇ ਗੁਰਮੁਖ ਸਿੰਘ ਅਲੀਅਸ ਈਲੂ, ਤੇ ਇਹ ਬਹੁਤ ਪਪੂਲਰ ਹੈ ਜੀ ਏਰੀਆ ਦੇ ਵਿੱਚ ਵੀ ਇਹਨਾਂ ਨੇ ਡਰੱਗਸ ਤੋਂ ਲੈ ਕੇ ਇਲੀਗਲ ਪ੍ਰਾਪਰਟੀਆਂ ਬਣਾਈਆਂ।
ਵਧੇਰੀ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਮਨਦੀਪ ਫੋਨ ਲਾਈਨ ਤੇ ਜੁੜੇ ਹੋਏ ਨੇ। ਮਨਦੀਪ, ਕੀ ਕੁਝ ਜਾਣਕਾਰੀ ਮਿਲੀ ਹੈ? ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹਨਾਂ ਦੇ ਵੱਲੋਂ ਨਾਜਾਇਜ਼ ਤੌਰ ਤੇ ਕਬਜ਼ਾ ਕਰਕੇ ਘਰ ਬਣਾਇਆ ਗਿਆ ਸੀ। ਹਾਲਾਂਕਿ ਪਰਿਵਾਰ ਦੀ ਵੀ ਅਸੀਂ ਬਾਈਟ ਸੁਣ ਰਹੇ ਸੀ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਨੂੰ ਕੋਈ ਵੀ ਨੋਟਿਸ ਨਹੀਂ ਮਿਲਿਆ ਹੈ।
ਬਿਲਕੁਲ, ਜੇ ਗੱਲ ਕਰੀਏ ਤੇ ਪੰਜਾਬ ਸਰਕਾਰ ਤੇ ਪੰਜਾਬ ਦੀ ਪੁਲਿਸ ਜਿਹੜੀ ਹੈ ਉਹ ਨਸ਼ਾ ਤਸਕਰਾਂ ਦੇ ਖਿਲਾਫ ਪੀਲਾ ਪੰਜਾ ਜਿਹੜਾ ਲਗਾਤਾਰ ਚਲਾ ਰਹੀ ਹੈ, ਉਹਨਾਂ ਦੇ ਘਰਾਂ ਦੇ ਉੱਪਰ ਬੁਲਡੋਜ਼ਰ ਚੱਲ ਰਿਹਾ। ਔਰ ਫਿਰੋਜ਼ਪੁਰ ਦੇ ਵਿੱਚ ਵੀ ਅੱਜ ਤੀਸਰੀ ਵਾਰ ਜਿਹੜਾ ਇੱਕ ਵਾਰ ਫਿਰ ਪੰਜਾਬ ਪੁਲਿਸ ਵੱਲੋਂ ਪੀਲਾ ਪੰਜਾ ਚਲਾਇਆ ਗਿਆ ਔਰ ਦੱਸਿਆ ਜਾ ਰਿਹਾ ਕਿ ਇਹ ਦੋ ਭਰਾ ਹੈ ਜਿਨ੍ਹਾਂ ਦੇ ਦੋਨਾਂ ਦੇ ਉੱਪਰ ਹੀ ਜਿਹੜਾ NDPC act ਦੇ ਨਸ਼ੇ ਦੇ ਜਿਹੜੇ ਹੈ ਉਹ ਮਾਮਲੇ ਦਰਜ ਹੈ ਨਸ਼ਾ ਤਸਕਰੀ ਨੂੰ ਲੈ ਕੇ। ਔਰ ਇਹਨਾਂ ਨੇ ਜਿਹੜਾ ਹੈ ਪੰਚਾਇਤ ਦੀ ਜਿਹੜੀ ਜ਼ਮੀਨ ਹੈ ਉਸ ਨੂੰ ਜਿਹੜਾ ਨਾਜਾਇਜ਼ ਤੌਰ ਦੇ ਉੱਪਰ ਉਸ ਦੇ ਉੱਪਰ ਜਿਹੜੀ ਹੈ ਉਸਾਰੀ ਕੀਤੀ ਹੋਈ ਸੀ, ਆਲੀਸ਼ਾਨ ਬੰਗਲਾ ਬਣਾਇਆ ਹੋਇਆ ਸੀ। ਔਰ ਜਿਹੜਾ ਪ੍ਰਸ਼ਾਸਨ ਵੱਲੋਂ ਵੀ ਜ਼ਿਲ੍ਹਾ ਤਹਿਸੀਲਦਾਰ ਜਿਹੜੇ ਆ ਉਹਨਾਂ ਵੱਲੋਂ ਵੀ ਇਹਨਾਂ ਨੂੰ ਨੋਟਿਸ ਭੇਜਿਆ ਗਿਆ ਸੀ, ਪਰ ਇਹਨਾਂ ਨੇ ਜਿਹੜਾ ਉਸਦਾ ਨੋਟਿਸ ਦਾ ਕੋਈ ਜਵਾਬ ਨਹੀਂ ਦਿੱਤਾ। ਤੇ ਅੱਜ ਜਿਹੜਾ ਹੈ ਪੁਲਿਸ ਦੀ ਪ੍ਰਸ਼ਾਸਨ ਦੀ ਨਿਗਰਾਨੀ ਹੇਠ ਜਿਹੜਾ ਮਾਲ ਵਿਭਾਗ ਵੱਲੋਂ ਇਹਨਾਂ ਦੇ ਮਕਾਨ ਦੇ ਉੱਪਰ ਆਲੀਸ਼ਾਨ ਜਿਹੜੀ ਬਿਲਡਿੰਗ ਬਣਾਈ ਹੋਈ ਸੀ ਉਸ ਦੇ ਉੱਪਰ ਪਿੰਡ ਸ਼ੇਰਖਾਂ ਦੇ ਵਿੱਚ ਪੀਲਾ ਪੰਜਾ ਚਲਾਇਆ ਗਿਆ ਔਰ ਉਸ ਦੇ ਉੱਪਰ ਉਹਨੂੰ ਗਿਰਾ ਦਿੱਤਾ ਗਿਆ। ਔਰ SSP ਜਿਹੜੇ ਹੈ ਸਰਦਾਰ ਭੁਪਿੰਦਰ ਸਿੰਘ, ਉਹ ਵੀ ਮੌਕੇ ਤੇ ਪਹੁੰਚੇ ਔਰ ਉਹਨਾਂ ਨੂੰ ਦੱਸਿਆ ਗਿਆ ਕਿ ਦੋਨਾਂ ਭਰਾਵਾਂ ਦੇ ਉੱਪਰ ਜਿਹੜਾ NDPC act ਦੇ ਨਸ਼ਾ ਤਸਕਰੀ ਦੇ ਜਿਹੜੇ ਆ ਮਾਮਲੇ ਦਰਜ ਹੈ, ਸੁਖਦੇਵ ਸਿੰਘ ਔਰ ਗੁਰਮੁਖ ਸਿੰਘ ਦੋਨਾਂ ਦੇ ਉੱਪਰ ਮਾਮਲੇ ਵੀ ਦਰਜ ਹੈ ਨਸ਼ਾ ਤਸਕਰੀ ਦੇ। ਔਰ ਇਹਨਾਂ ਨੇ ਨਾਜਾਇਜ਼ ਤੌਰ ਦੇ ਉੱਪਰ ਜਿਹੜਾ ਪੰਚਾਇਤੀ ਜ਼ਮੀਨ ਦੇ ਉੱਪਰ ਨਾਜਾਇਜ਼ ਤੌਰ ਦੇ ਉੱਪਰ ਕਬਜ਼ਾ ਕਰਕੇ ਆਪਣਾ ਜਿਹੜਾ ਮਕਾਨ ਬਣਾਇਆ ਹੈ, ਉਸ ਨੂੰ ਲੈ ਕੇ ਜਿਹੜਾ ਅੱਜ ਇਹ ਕਾਰਵਾਈ ਸਾਰੀ ਜਿਹੜੀ ਕੀਤੀ ਗਈ ਹੈ। ਜੀ
ਮਨਦੀਪ, ਜਿਨ੍ਹਾਂ ਤੇ ਕਾਰਵਾਈ ਕੀਤੀ ਗਈ ਹੈ, ਦੱਸਿਆ ਜਾ ਰਿਹਾ ਕਿ ਉਹਨਾਂ ਤੇ ਪਹਿਲਾਂ ਵੀ ਕਈ ਪਰਚੇ ਦਰਜ ਨੇ, ਤਾਂ ਕੀ ਉਹ ਜੇਲ੍ਹ ਤੋਂ ਬਾਹਰ ਨੇ ਜਾਂ ਜੇਲ੍ਹ ਦੇ ਅੰਦਰ ਨੇ, ਕੁਝ ਜਾਣਕਾਰੀ ਹੈ?
ਬਿਲਕੁਲ, ਜਿਹੜੀ ਹੁਣ ਤੱਕ ਜਾਣਕਾਰੀ ਨਿਕਲ ਕੇ ਆਈ ਹੈ ਕਿ ਦੋਨੋਂ ਸਗੇ ਭਰਾ ਹੈ, ਸੁਖਦੇਵ ਸਿੰਘ ਸੁੱਖਾ ਤੇ ਗੁਰਮੁਖ ਸਿੰਘ, ਇਹ ਜਿਹੜਾ ਪਿੰਡ ਸ਼ੇਰਖਾ ਦੇ ਹੀ ਰਹਿਣ ਵਾਲੇ ਹੈ ਔਰ ਇਹਨਾਂ ਦੇ ਉੱਪਰ ਕਈ ਜਿਹੜੇ ਅਪਰਾਧਿਕ ਮਾਮਲੇ ਜਿਹੜੇ ਨਸ਼ਾ ਤਸਕਰੀ ਦੇ ਮਾਮਲੇ ਦਰਜ ਹੈ ਔਰ ਜੇਲ੍ਹ 'ਚ ਵੀ ਨੇ ਔਰ ਜ਼ਮਾਨਤ ਤੋਂ ਬਾਅਦ ਦੋ ਵਾਰ ਆ ਵੀ ਚੁੱਕੇ ਆ ਬਾਹਰ। ਔਰ ਉਸ ਤੋਂ ਬਾਅਦ ਹੁਣ ਜਿਹੜੀ ਪੁਲਿਸ ਨੇ ਜਿਹੜੀ ਇਸ ਅਮਲ ਦੇ, ਕਿਉਂਕਿ ਲੋਕਾਂ ਵੱਲੋਂ ਦੱਸਿਆ ਗਿਆ ਕਿ ਇਹ ਜਿਹੜਾ ਆਲੀਸ਼ਾਨ ਬੰਗਲਾ ਬਣਾਇਆ ਗਿਆ ਇਹ ਨਸ਼ਾ ਤਸਕਰੀ ਦੇ ਬਾਅਦ ਹੀ ਬਣਾਇਆ ਗਿਆ ਔਰ ਜਿਹੜੀ ਪੰਚਾਇਤ ਦੀ ਜ਼ਮੀਨ ਹੈ ਉਸ ਦੇ ਉੱਪਰ ਵੀ ਨਾਜਾਇਜ਼ ਤੌਰ ਤੇ ਕਬਜ਼ਾ ਕੀਤਾ ਗਿਆ ਔਰ ਉਸ ਦੇ ਉੱਪਰ ਜਿਹੜਾ ਇਹ ਬਣਾਇਆ ਗਿਆ ਇਹ ਨਸ਼ੇ ਦੇ ਨਾਲ ਪੈਸੇ ਜਿਹੜੇ ਇਕੱਠੇ ਕੀਤੇ ਗਏ ਹੈ ਉਸ ਦੇ ਨਾਲ ਹੀ ਇਹ ਬੰਗਲਾ ਬਣਾਇਆ ਗਿਆ। ਔਰ ਦੂਜੇ ਪਾਸੇ ਜੇ ਦੂਜੇ ਪਾਸੇ ਦੀ ਗੱਲ ਕਰੀਏ, ਉਹਨਾਂ ਦਾ ਕਹਿਣਾ ਕਿ ਉਹਨਾਂ ਨੂੰ ਕੋਈ ਵੀ ਅੱਜ ਤੱਕ ਨੋਟਿਸ ਜਿਹੜਾ ਉਹ ਮਾਲ ਵਿਭਾਗ ਵੱਲੋਂ ਜਾਂ ਪੁਲਿਸ ਵੱਲੋਂ ਕੋਈ ਕਿਸੇ ਤਰ੍ਹਾਂ ਦਾ ਨਹੀਂ ਦਿੱਤਾ ਗਿਆ ਔਰ ਉਹਨਾਂ ਨਾਲ ਧੱਕਾ ਕਰਕੇ ਉਹਨਾਂ ਦਾ ਜਿਹੜਾ ਮਕਾਨ ਹੈ ਉਹ ਨਾਜਾਇਜ਼ ਤੌਰ ਤੇ ਗਿਰਾਇਆ ਜਾ ਰਿਹਾ। ਜੀ
ਜੀ, ਸ਼ੁਕਰੀਆ ਮਨਦੀਪ ਤਮਾਮ ਜਾਣਕਾਰੀ ਦੇ ਲਈ। ਤਾਂ ਦੱਸ ਦਈਏ ਕਿ ਫਿਰੋਜ਼ਪੁਰ ਦੇ ਪਿੰਡ ਸ਼ੇਰਖਾਂ ਦੇ ਵਿੱਚ ਵੱਡਾ ਐਕਸ਼ਨ ਲਿਆ ਗਿਆ ਹੈ। ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰ ਤੇ ਪੀਲਾ ਪੰਜਾ ਚਲਾਇਆ ਗਿਆ। ਦੋ ਭਰਾ ਦੱਸੇ ਜਾ ਰਹੇ ਨੇ ਜਿਨ੍ਹਾਂ ਦੇ ਵੱਲੋਂ ਨਸ਼ੇ ਨੂੰ ਸਪਲਾਈ ਕਰਕੇ, ਨਸ਼ਾ ਵੇਚ ਕੇ ਇਹ ਜੋ ਹੈ ਜ਼ਮੀਨ ਤੇ ਕਬਜ਼ਾ ਕਰਕੇ ਘਰ ਬਣਾਇਆ ਗਿਆ ਸੀ, ਪਰ ਪੁਲਿਸ ਦੇ ਵੱਲੋਂ ਹੁਣ ਐਕਸ਼ਨ ਲਿਆ ਗਿਆ ਹੈ, ਇਹਨਾਂ ਦੇ ਘਰ ਤੇ ਪੀਲਾ ਪੰਜਾ ਚਲਾਇਆ ਗਿਆ।